ਤੇ ਆਪਸੀ ਰੰਜਿਸ਼ ਜਾਂ ਫਿਰ ਆਪਸੀ ਕਿੜ ਕਿਸੇ ਵਿਅਕਤੀ ਨੇ ਇਹਨਾਂ ਬੂਟਿਆਂ ਤੇ ਕੱਢ ਦਿੱਤੀ। ਦਸ ਸਾਲ ਦੀ ਮਿਹਨਤ ਨੂੰ ਇੱਕ ਮਿੰਟ 'ਚ ਸਾੜ ਕੇ ਸੁਆਹ ਕਰ ਦਿੱਤਾ ਗਿਆ। ਅਮਰੂਦ ਤੋਂ ਲੈ ਕੇ ਅਨਾਰ, ਕਿੰਨੂ, ਆਵਾਕਾਡੋ, ਲੀਚੀ, ਚੀਕੂ ਅਤੇ ਹੋਰ ਪਤਾ ਨਹੀਂ ਕਿੰਨੇ ਹੀ ਬੂਟੇ ਇੱਕ ਤੀਲੀ ਲਾ ਕੇ ਸਾੜ ਕੇ ਸੁਆਹ ਕਰ ਦਿੱਤੇ ਗਏ। ਤੇ ਗੁਰਦਾਸਪੁਰ ਦੇ ਪਿੰਡ ਬੁੱਲੋਵਾਲ ਤੋਂ ਕੁਦਰਤ ਪ੍ਰੇਮੀ ਅਤੇ ਐਨ ਆਰ I ਇੱਕ ਨੌਜਵਾਨ ਸਾਹਿਬ ਬੁੱਲੋਵਾਲ ਨੇ ਦਸ ਸਾਲਾਂ ਦੀ ਸਖਤ ਮਿਹਨਤ ਨਾਲ ਇਹ ਪਾਰਕਾਂ ਬਣਾਈਆਂ ਸਨ। ਪਾਰਕਾਂ ਵਿੱਚ ਵੱਖ-ਵੱਖ ਤਰ੍ਹਾਂ ਦੇ ਬੂਟੇ ਲਗਾਏ ਗਏ, ਜੋ ਕਿ ਪਿੰਡ ਨੂੰ ਚਾਰ ਚੰਨ ਲਾ ਰਹੇ ਸੀ। ਬੂਟਿਆਂ ਨੂੰ ਸਾਂਭ ਸੰਭਾਲ ਲਈ ਵੀ ਆਪ ਮਾਲੀ ਰੱਖਿਆ ਅਤੇ ਬੂਟਿਆਂ ਨੂੰ ਪਾਲਿਆ, ਪਰ ਉਸ ਪਾਰਕ 'ਚ ਬੀਤੇ ਦਿਨੀ ਕਿਸੇ ਵੱਲੋਂ ਅੱਗ ਲਗਾ ਦਿੱਤੀ ਗਈ, ਜਿਸ ਨਾਲ ਸਾਰੇ ਪੌਦੇ ਅਤੇ ਬੂਟੇ ਬੁਰੀ ਤਰ੍ਹਾਂ ਝੁਲਸ ਗਏ।
ਇਹ ਸਾਡੇ ਵਾਸਤੇ ਮੈਂ ਕਹਾਂ ਵੀ ਨਵਾਂ ਕੰਮ ਨਹੀਂਗਾ ਇਹ ਹੋਇਆ, ਕਿਉਂਕਿ ਪਤਾ ਨਹੀਂ ਉਹ ਕਿਸ ਤਰ੍ਹਾਂ ਦੇ ਲੋਕ ਨੇ। ਇੱਕ ਤਾਂ ਵੇਖੋ ਭਲਾ ਕਰ ਰਿਹਾ ਇਨਸਾਨ, ਇੱਕ ਜਿਹੜਾ ਆ ਬੁਰ- ਬੁਰਾ ਕਰ ਰਹੇ ਨੇ। ਉਹਨਾਂ ਲੋਕਾਂ ਨੇ ਪਹਿਲਾਂ ਵੀ ਚਲੋ ਕਾਫੀ ਵਾਰ ਇਹ ਕੰਮ ਸਾਡੇ ਨਾਲ ਕੀਤੇ ਨੇ, ਪਰ ਫਲ ਵਾਲੇ ਬੂਟਿਆਂ ਨੂੰ ਜਿਹੜੀ ਅੱਗ ਲੱਗੀ ਆ, ਇਹ ਸਾਡੇ ਵਾਸਤੇ ਬੜੀ ਦੁੱਖ ਦੀ ਘੜੀ ਆ, ਕਿਉਂਕਿ ਮੈਂ ਸਮਝਦਾ ਵੀ ਬੂਟਾ ਜਿਹੜਾ ਲਾਇਆ ਉਹਨੂੰ ਬੱਚਿਆਂ ਵਾਂਗੂ ਪਾਲਿਆ ਆ। ਲਗਾਤਾਰ ਰੋਜ਼ ਦੀ ਮਿਹਨਤ ਆ ਉਸ ਇਨਸਾਨ ਦੀ, ਮਤਲਬ ਕਿ ਇਹਨਾਂ ਬੂਟਿਆਂ ਨੂੰ ਸਾਂਭ ਸੰਭਾਲ ਵਾਸਤੇ ਇਹਨਾਂ ਨੇ ਰੱਖਿਆ ਹੈ, ਮਤਲਬ ਕਿ ਆਪਣੇ ਬੰਦਾ ਰੱਖਿਆ ਆ, ਉਹ ਇਹਨਾਂ ਬੂਟਿਆਂ ਦੀ ਦੇਖ ਦੇਖ ਰੇਖ ਜਿਹੜੀ ਆ ਕਰਦਾ ਆ। ਸੋ ਸਾਡੇ ਵਾਸਤੇ ਦੁੱਖ ਦੀ ਘੜੀ ਹੈ।
ਭਾਜੀ, ਕਦੋਂ ਹੋਈ ਇਹ ਸਾਰੀ ਘਟਨਾ ਤੇ ਕੀ ਹੋਇਆ ਕੀ ਹੈ, ਕਿੱਦਾਂ ਪਤਾ ਲੱਗਾ ਤੁਹਾਨੂੰ ਇਹ?
ਵੇਖੋ, ਇਹ ਤਾਂ ਅੱਜ ਤੋਂ ਲਗਭਗ ਤਿੰਨ ਕੁ ਦਿਨ ਪਹਿਲਾਂ ਲਗਭਗ ਸ਼ਾਮ ਨੂੰ ਮਤਲਬ ਕਿ ਸਾਨੂੰ ਪਤਾ ਲੱਗਾ ਵੀ ਜਦੋਂ ਇਸ ਪਾਰਕ ਦੇ ਵਿੱਚੋਂ ਧੂੰਆਂ ਮਤਲਬ ਕਿ ਨਿਕਲਿਆ ਸੀ, ਤੇ ਉਹ ਫਿਰ ਆਣ ਕੇ ਵੇਖਿਆ ਤੇ ਇੱਥੇ ਅੱਗ ਲੱਗੀ ਸੀਗੀ। ਅੱਗ ਬਹੁਤ ਜ਼ਿਆਦਾ ਸੀ, ਜਿਹੜੀ ਕਿ ਛੇਤੀ ਮਤਲਬ ਬੁਝਾਈ ਵੀ ਨਹੀਂ ਗਈ ਔਰ ਨੁਕਸਾਨ ਜਿਹੜਾ ਹੋ ਗਿਆ ਜ਼ਿਆਦਾ।
ਕਿੰਨਾ ਕੁ ਬੂਟਾ ਹੈਗਾ?
ਬੂਟਾ ਲਗਭਗ ਇਸ ਪਾਰਕ ਦੇ ਵਿੱਚ ਡੇਢ ਸੌ ਬੂਟਾ ਹੈਗਾ ਸੀ।
ਕਾਹਦਾ ਕਾਹਦਾ ਬੂਟਾ ਹੈ?
ਬੂਟੇ ਕਹਿ ਲਵੋ ਕਿ ਹਰ ਕਿਸਮ ਦੇ ਬੂਟੇ ਨੇ ਇੱਥੇ। ਕੋਈ ਇਹ ਨਹੀਂਗਾ ਵੀ ਮਤਲਬ ਉਹਨੇ ਪੈਸਿਆਂ ਵੱਲ ਵੇਖਿਆ ਵੀ ਇਹ ਮਹਿੰਗਾ ਮਹਿੰਗਾ ਬੂਟਾ ਹੈ, ਮੈਂ ਇਹ ਨਹੀਂ ਲਾਉਣਾ। ਆਵਾਕਾਡੋ, ਇੱਥੋਂ ਤੱਕ ਕਿ ਸੇਬਾਂ ਦੇ ਬੂਟੇ ਜਿਹੜੇ ਨੇ ਉਹ ਵੀ ਲਾਏ ਨੇ। ਮਤਲਬ ਉਹ ਲਾਏ ਸਾਰੇ ਬੱਚਿਆਂ ਵਾਸਤੇ ਨੇ। ਇਹ ਨਹੀਂ ਕਿ ਉਹਨੇ ਆਪਣੇ ਪਰਿਵਾਰ ਵਾਸਤੇ ਕੰਮ ਕੀਤਾ ਹੈ, ਸਾਰਾ ਕੰਮ ਉਹਨਾਂ ਨੇ ਆਪ- ਬੱਚਿਆਂ ਵਾਸਤੇ, ਪਿੰਡ ਵਾਸਤੇ, ਇਲਾਕੇ ਵਾਸਤੇ ਕੀਤਾ ਆ। ਬਾਕੀ ਮੈਂ ਸਮਝਦਾ ਵੀ ਉਹ ਕਿੱਦਾਂ ਦਾ ਇਨਸਾਨ ਹੋਏਗਾ ਜਿਹੜਾ ਕਿਸੇ ਦੇ ਮੂੰਹ ਦੇ ਵਿੱਚੋਂ ਰੋਟੀ ਪਾਉਣ ਦੀ ਬਜਾਏ ਕੱਢ ਰਿਹਾ ਹੈ।
ਸਾਰੇ ਸੜ ਕੇ ਸੁਆਹ ਹੋ ਗਏ ਭਾਜੀ।
ਬਹੁਤ ਭਾਰੀ ਮਾਤਰਾ 'ਚ ਨੁਕਸਾਨ ਹੋਇਆ। ਵੇਖੋ, ਮੈਂ ਤੇ ਅੱਗੇ ਪਿਛਲੇ ਵੀ ਪਿਛਲੀ ਵਾਰ ਵੀ ਜਦੋਂ ਇਹ ਕੰਮ ਹੋਇਆ ਸੀ ਤੇ ਮੈਂ ਤੇ ਉਦੋਂ ਵੀ ਇਹੋ ਗੱਲ ਕਹੀ ਸੀਗੀ ਵੀ ਚਲੋ ਇਹ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਸਾਹ ਬੁੱਲੇ ਵਾਲੀ ਜਿਹੜਾ ਇਹ ਸਾਰਾ ਹੀ ਕੰਮ ਜਿਹੜਾ ਕਰ ਰਿਹਾ ਹੈ, ਤੇ ਹੁਣ ਵੀ ਜਿਹੜਾ ਆ ਇਹ ਕੰਮ ਜਿਹੜਾ ਹੋਇਆ ਆ ਇਹ ਮਾੜਾ ਹੋਇਆ ਆ ਤੇ ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ ਆ। ਬਾਕੀ ਹੁਣ ਉਹ ਮਹਾਂਪੁਰਖ ਹੀ ਆ, ਮਤਲਬ ਕਿ ਇਹਨਾਂ ਨੂੰ ਜਿਹੜਾ ਹੁਣ ਹਰਿਆ ਭਰਿਆ ਕਰ ਸਕਣਗੇ।
ਇਹਨੂੰ ਪਿੰਡ ਦੇ ਨਹੀਂ, ਪਿੰਡ ਦੇ ਬਾਹਰੋਂ ਵੀ ਪਿੰਡ- ਬਾਕੀ ਪਿੰਡਾਂ ਦੇ ਲੋਕ ਵੀ ਇੱਥੇ ਆਉਂਦੇ ਸੀਗੇ ਜਿਹੜੇ ਫਲ ਲੈਣ।
ਬਹੁਤ ਮੈਂ ਤਾਂ ਵੇਖੋ ਜੀ ਕਹਿ ਰਿਹਾ ਨਾ ਵੀ ਇਹ ਕੋਈ ਪਿੰਡ ਵਾਸਤੇ ਨਹੀਂ ਉਹਨੇ ਕੰਮ ਕੀਤਾ, ਸਾਰੇ ਇਲਾਕੇ ਵਾਸਤੇ ਆ। ਫਲ ਲੱਗਾ ਆ, ਜਿਹੜਾ ਮਰਜ਼ੀ ਆਣ ਕੇ ਇੱਥੋਂ ਖਾ ਲਵੇ, ਕੋਈ ਕਿਸੇ ਨੂੰ ਕੋਈ ਮਨਾਹੀ ਨਹੀਂ, ਕੋਈ ਗੇਟ ਨਹੀਂ ਬੰਦ ਕੀਤਾ ਤੇ ਕੋਈ ਇੱਥੇ ਬੰਦਾ ਨਹੀਂ ਸਪੈਸ਼ਲ ਰੱਖਿਆ ਵੀ ਮੰਨ ਲਓ ਕਿਸੇ ਨੂੰ ਡੱਕਣਾ ਆ।
ਕੋਈ ਰਾਖੀ ਕਰਦਾ ਹੋਏ।
ਹਾਂਜੀ ਹਾਂਜੀ, ਤੇ ਉਹ ਸਾਰਿਆਂ ਵਾਸਤੇ ਮਤਲਬ ਫਲ ਲੱਗਾ ਹੈ।
ਤੇ ਪਿੰਡ ਵਾਸੀਆਂ ਮੁਤਾਬਕ ਵਿਦੇਸ਼ 'ਚ ਬੈਠਾ ਐਨ ਆਰ I ਨੌਜਵਾਨ ਆਪਣੇ ਖਰਚੇ ਤੇ ਪਿੰਡ ਵਿੱਚ ਇਹਨਾਂ ਪਾਰਕਾਂ ਦੀ ਸਾਂਭ ਸੰਭਾਲ ਕਰਦਾ ਹੈ। ਪਾਰਕਾਂ ਦੀ ਸੰਭਾਲ ਲਈ ਮਾਲੀਆਂ ਨੂੰ ਆਪਣੀ ਜੇਬ ਵਿੱਚੋਂ ਹਰ ਮਹੀਨੇ ਤਨਖਾਹਾਂ ਭੇਜਦਾ ਹੈ, ਪਰ ਸ਼ਾਇਦ ਪਿੰਡ ਵਿੱਚ ਹੋ ਰਹੇ ਇਹ ਕੰਮ ਕਿਸੇ ਨੂੰ ਪਸੰਦ ਨਹੀਂ ਆਏ ਅਤੇ ਪਿਛਲੇ ਦਸ ਸਾਲਾਂ ਵਿੱਚ ਕਈ ਵਾਰ ਇਹਨਾਂ ਪਾਰਕਾਂ ਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ, ਜਿਸ ਕਾਰਨ ਬੂਟੇ ਦੁਬਾਰਾ ਚੱਲਣੇ ਮੁਸ਼ਕਿਲ ਹੋ ਜਾਂਦੇ ਨੇ।
ਮੇਰਾ ਨਾਮ ਮੰਗਲ ਸਿੰਘ ਜੀ। ਹਾਂ, ਇੱਥੇ ਹੀ ਸਾਰਾ ਦਿਨ ਕੰਮ ਕਰਦੇ ਪਏ ਲਾਗ ਕੋਲ ਹੀ, ਅਤੇ ਜਦੋਂ ਗਏ ਉਦੋਂ ਠੀਕ ਠਾਕ ਹੀ ਪਹਿਲਾਂ, ਅਤੇ ਬਸ ਪਤਾ ਨਹੀਂ ਲੱਗਾ ਕਿ ਕਿਸੇ ਅਨਸਰ ਨੇ ਜਿਹਨੂੰ ਨਹੀਂ ਕੋਈ ਚੰਗਾ ਲੱਗਾ, ਜਿਸ ਤਰ੍ਹਾਂ ਸਾਹਿਬ ਬੁੱਲੇ ਵਾਲੀ ਵੱਲੋਂ ਇਹ ਜਿਹੜੀ ਸੇਵਾ ਵਾ ਸਾਰੇ ਵਾਸਤੇ ਲਈ ਲਗਾਤਾਰ ਨਿਭਾਈ ਜਾ ਰਹੀ ਹੈ, ਹੈ ਨਾ। ਇਹਦੇ ਵਿੱਚ ਕੋਈ ਕਿਸੇ ਨੂੰ ਮਨਾਹੀ ਨਹੀਂ ਹੈ ਫਰੂਟ ਵੀ ਉਹ ਨਾ ਖਾਇਆ ਨਾ ਖਾਇਆ, ਸਾਰਿਆਂ ਵਾਸਤੇ ਹੀ। ਪਰ ਫਿਰ ਵੀ ਪਤਾ ਨਹੀਂ ਕੋਈ ਕਿਹੜਾ ਇਨਸਾਨ ਜਿਹੜਾ ਉਹ ਜਲਸੀ ਕਰਦਾ ਵਾ, ਅਤੇ ਜਿਹੜਾ ਇਹ ਦੋ ਦੂਜੀ ਤੀਜੀ ਵਾਰੀ ਇਹ ਕੰਮ ਹੋ ਚੁੱਕਾ। ਇਸ ਜਗ੍ਹਾ 'ਤੇ ਤੁਸੀਂ ਦੇਖ ਲਓ, ਤੁਸੀਂ ਦੇਖ ਰਹੇ ਹੋ ਵੀ ਇੱਥੇ ਅੱਗ ਲੱਗਣ ਦਾ ਕੋਈ ਕਾਰਨ ਹੀ ਹੈ ਨਹੀਂ, ਜਾਂ ਕੋਈ ਲਾਗੇ ਕਣਕ ਹੈ ਜਾਂ ਉਹ ਤਾਂ ਖਤਮ ਹੋ ਚੁੱਕਾ, ਕਣਕ ਦੀ ਕਟਾਈ ਹੋ ਚੁੱਕੀ ਹੈ, ਅਤੇ ਉਹਦੇ ਬਾਵਜੂਦ ਵੀ ਇਹ ਆਪਾਂ ਕਹਿ ਸਕਦੇ ਕਿ ਕਿਸੇ ਕੋਲੋਂ ਅੱਗ ਲਗਾਈ ਗਈ ਹੈ ਤਾਂ ਹੀ ਲੱਗੀ ਹੈ, ਇਸ ਤਰ੍ਹਾਂ ਤਾਂ ਲੱਗੀ ਨਹੀਂ।
ਕਿੰਨੇ ਕੁ ਬੂਟੇ ਹੈਗੇ ਸੀ ਇੱਥੇ ਤੇ ਕਾਹਦੇ ਬੂਟੇ ਸੀ?
ਇੱਥੇ ਫਰੂਟ ਦੇ ਬੂਟੇ ਹੀ ਹੈ ਅਤੇ ਤਕਰੀਬਨ ਜ਼ਿਆਦਾ ਨਹੀਂ ਕਹਿ ਸਕਦੇ ਆਪਾਂ ਕਿ ਤਿੰਨ ਚਾਰ ਸੌ ਬੂਟਾ ਹੈਗਾ ਹੀ ਹੈ ਲੱਗਿਆ ਇਸ ਜਿਹੜਾ ਸੜਿਆ ਸਾਰਾ, ਸਾਰੇ ਫਰੂਟ ਦਾ ਹੀ ਹੈ।
ਕਿਹੜਾ ਕਿਹੜਾ ਫਰੂਟ ਹੈ?
ਇਹਦੇ ਵਿੱਚ ਅੰਬ ਆ, ਆਵਾਕਾਡੋ ਦਾ ਬੂਟੇ ਆ, ਫਿਰ ਅਨਾਰ ਹੈ, ਅਮਰੂਦ ਆ, ਹੋਰ ਵੀ ਜਿਹੜੇ ਆ ਚੀਕੂ ਦੇ ਬੂਟੇ ਲੱਗੇ ਨੇ ਇੱਥੇ। ਇਸ
ਸਾਰੇ ਬੂਟੇ ਜਿਹੜੇ ਹੁਣ ਮਤਲਬ ਖਰਾਬ ਹੋ ਗਏ ਆ।
ਸਾਰੇ ਜਿਹੜੇ ਉਹ ਜਲ ਕੇ ਖਰਾਬ ਹੋ ਗਏ, ਸੜ ਚੁੱਕੇ ਨੇ, ਅਤੇ ਪਤਾ ਨਹੀਂ ਹੁਣ ਦੁਬਾਰਾ ਫਿਰ ਚੱਲਦੇ ਆ ਨਹੀਂ ਚੱਲਦੇ, ਉਹ ਤਾਂ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ। ਬਾਕੀ ਕੋਸ਼ਿਸ਼ ਸਾਹਿਬ ਵੀਰੇ ਦੀ ਵੀ ਜਾਰੀ ਹੈ ਅਤੇ ਆਪਣੀ ਵੀ ਜਾਰੀ ਹੈ ਨਾਲ ਜਿਹੜੀ ਸੇਵਾ ਨਿਭਾਉਣ ਦੀ।
ਭਾਜੀ, ਬੜੀ ਮਿਹਨਤ ਲੱਗਦੀ ਹੈ ਬੂਟੇ ਨੂੰ ਪਾਲਣਾ, ਇੱਕ ਬੂਟੇ ਨੂੰ ਲਿਆਉਣਾ, ਜਿੱਦਾਂ ਤੁਸੀਂ ਕਿਹਾ ਕਿ ਅਨਾਰ ਦਾ ਬੂਟਾ।
ਹਾਂਜੀ, ਜਿਹੜਾ ਅਨਾਰ ਆ ਉਹ ਪਹਿਲੀ ਗੱਲ ਤਾਂ ਉਹ ਚੱਲਦਾ ਹੀ ਨਹੀਂ ਆ ਜਲਦੀ ਕਰਕੇ, ਉਹਨੂੰ ਪਾਲਣਾ ਬਹੁਤ ਔਖਾ। ਅਤੇ ਜੇ ਉਹ ਚੱਲਿਆ, ਹੁਣ ਮਿਹਨਤ ਕੀਤੀ ਆ, ਹੁਣ ਤੁਸੀਂ ਪਿਛਲੇ ਦਿਨ 'ਤੇ ਦੇਖਿਆ ਕਿੰਨੀ ਗਰਮੀ ਪਈ ਆ, ਇੱਥੇ ਡੇਢ ਡੇਢ ਵਜੇ ਤੱਕ ਵੀ ਜਿਹੜੀ ਆ ਉਹ ਪਾਣੀ ਦੀ ਸੇਵਾ ਜਿਹੜੀ ਨਿਰੰਤਰ ਚੱਲਦੀ ਰਹੀ ਆ। ਅਤੇ ਭਾਜੀ ਆਪਣੇ ਵਰਕਰ ਸਾਹਿਬ ਆ ਅਤੇ ਸਾਹਿਬ ਵੀਰੇ ਵੱਲੋਂ ਜਿਹੜਾ ਹੁਕਮ ਲੱਗਦਾ ਉਹ ਆਪਾਂ ਨਿਭਾਈ ਦਾ ਨਾਲ ਸੇਵਾ ਤੌਰ 'ਤੇ।
ਉਹ ਬਾਹਰ ਬੈਠਾ ਵਿਚਾਰਾ, ਮਤਲਬ ਪੈਸੇ ਵੀ ਭੇਜ ਰਿਹਾ, ਥਾਂ ਦੇ ਮਤਲਬ ਬੂਟੇ ਲਾ ਰਿਹਾ, ਤੁਹਾਨੂੰ ਬੂਟੇ ਵੀ ਮੇਰੇ ਖਿਆਲ ਨਾਲ ਬਹੁਤ ਮਹਿੰਗੇ ਬੂਟੇ ਹੋਣਗੇ, ਤੇ ਫਿਰ ਆਪਾਂ ਕਿੱਦਾਂ ਸਮਝਦੇ ਲੋਕਾਂ ਦੀ ਇਹ ਜਿਹੜੀ
ਅਤੇ ਹਾਂਜੀ ਹਾਂਜੀ।
ਵੇਖੋ, ਆਪਾਂ ਤੇ ਇਹ ਕਹਿ ਸਕਦੇ ਕਿ ਸਾਹਿਬ ਵੀਰੇ ਵੱਲੋਂ ਤਕਰੀਬਨ ਨੌਂ ਸਾਲ ਤੋਂ ਇਹੋ ਜਿਹੜੀ ਆ ਬੇਨਤੀ ਹੋ ਰਹੀ ਆ ਕਿ ਮੈਨੂੰ ਕੋਈ ਪੈਸਾ ਨਹੀਂ ਚਾਹੀਦਾ, ਆਪਣੀ ਜੇਬ ਦੇ ਵਿੱਚੋਂ ਸਾਰਾ ਖਰਚਾ ਕਰ ਰਿਹਾ। ਜਿੰਨੇ ਵਰਕਰ ਵੀ ਆ, ਦੋ ਤਿੰਨ ਵਰਕਰ ਤੇ ਪੱਕੇ ਲੱਗੇ ਆ ਤੇ ਸਮੇਂ ਸਮੇਂ ਅਨੁਸਾਰ ਦਸ ਤੋਂ ਬਾਰਾਂ ਵਰਕਰ ਵੀ ਜਿਹੜੇ ਉਹ ਲੱਗਦੇ ਆ ਸਿਰਫ ਸੇਵਾ ਤੌਰ 'ਤੇ। ਕਿਸੇ ਕੋਲ ਕੋਈ ਪੈਸਾ ਨਹੀਂ ਲੈਣਾ, ਆਪਣੀ ਜੇਬ ਤੋਂ ਖਰਚਾ ਸਾਰਾ ਹੁੰਦਾ। ਤੇ ਦੁੱਖ ਤੇ ਦੋ ਚਾਰ ਵਾਰੀ ਜਿਹੜਾ ਹੋ ਚੁੱਕਾ, ਦੁੱਖ ਤੇ ਹੁੰਦਾ ਹੀ ਆ। ਉਹ ਬਾਹਰ ਮਿਹਨਤ ਕਰ ਰਿਹਾ ਤੇ ਕਿਹਦੇ ਵਾਸਤੇ ਕਰ ਰਿਹਾ? ਕਿ ਕਿ ਸਾਰੇ ਪਿੰਡ ਵਾਸਤੇ, ਇਲਾਕੇ ਵਾਸਤੇ, ਹੋਰ ਕੁਛ ਨਹੀਂ। ਸੇਵਾ ਹੀ ਆਪਣੀ, ਸੇਵਾ ਦੇ ਨਾਲ ਨਾਲ ਆਪਣਾ ਉਹ ਸਾਥ ਹੀ ਮੰਗਦਾ ਇਹਨਾਂ ਕੋਲੋਂ ਕਿ ਮੈਨੂੰ ਸਾਥ ਦੇ ਦਿਓ, ਹੋਰ ਪੈਸਾ ਕੋਈ ਨਹੀਂ ਚਾਹੀਦਾ, ਮੇਰੀ ਸੇਵਾ ਦੇ ਵਿੱਚ ਯੋਗਦਾਨ ਪਾ ਦਿਓ ਆਪਣਾ ਸਾਥ ਦੇ ਕੇ। ਉਹ ਵੀ ਜਿਹੜਾ ਵੀ ਕੰਮ ਨਹੀਂ ਕਰ ਸਕਦੇ, ਉਸ ਤੋਂ ਉਲਟ ਆ ਵੀ ਪਤਾ ਨਹੀਂ ਕਿਹੜੀ ਗੱਲ ਦੀ ਕੋਈ ਰੰਜਿਸ਼ ਹੈ।
ਉਲਟ ਅਸਰ ਹੋ ਰਿਹਾ ਸਭ।
ਜੇ ਰੰਜਿਸ਼ ਹੈ ਤਾਂ ਉਸ ਤਰ੍ਹਾਂ ਵੀ ਤਾਂ ਕੱਢੀ ਜਾ ਸਕਦੀ ਹੈ। ਇਹ ਜਿਹੜੇ ਬੂਟੇ ਇਹਨਾਂ ਨਾਲ ਜਿਹੜਾ ਇਸ ਤਰ੍ਹਾਂ ਸਾੜ ਫੂਕ ਕੇ ਇਹਨਾਂ ਦੇ ਵਿੱਚੋਂ ਕੀ ਲੱਭਣਾ?
ਪਹਿਲਾਂ ਵੀ ਤੁਹਾਡੇ ਬੂਟੇ ਸਾੜੇ ਗਏ ਸੀ ਪਿਛਲੇ ਸਾਲ ਵੀ?
ਹਾਂਜੀ, ਪਹਿਲਾਂ ਵੀ ਇਸ ਤਰ੍ਹਾਂ ਕਾਫੀ ਨੁਕਸਾਨ ਹੋਇਆ ਸੀ ਜਿਹੜਾ ਜੀਸਸ ਪਾਰਕ ਦੇ ਵਿੱਚ ਇਸੇ ਤਰ੍ਹਾਂ ਹੀ, ਅਤੇ ਹੁਣ ਇਹ ਦੂਸਰੀ ਜਗ੍ਹਾ 'ਤੇ ਇਸ ਤਰ੍ਹਾਂ ਹੋ ਚੁੱਕਾ ਵਾ। ਅਤੇ ਜਿਹੜਾ ਸਾਹਿਬ ਨੇ ਉੱਥੋਂ ਬਾਹਰੋਂ ਆ ਕੇ ਅਤੇ ਇੱਥੇ ਆ ਕੇ ਫਲ ਤਾਂ ਖਾਣਾ ਨਹੀਂ ਹੈ, ਅਤੇ ਸਾਰਿਆਂ ਵਾਸਤੇ ਸਾਂਝਾ ਹੀ ਹੈ, ਬੱਚੇ, ਬਜ਼ੁਰਗ, ਨੌਜਵਾਨ, ਜੋ ਵੀ ਇੱਥੇ ਨਵੀਂ ਪੀੜ੍ਹੀ ਆ, ਸਾਰਿਆਂ ਵਾਸਤੇ ਉਹ ਸਾਂਝਾ ਹੀ ਆ, ਮਤਲਬ ਕਿ ਉਹਦੇ ਵੱਲੋਂ ਸੇਵਾ ਨਿਭਾਈ ਜਾ ਰਹੀ ਕਿ ਸਾਰੇ ਹੀ ਇੱਥੋਂ ਫਲ ਜਿਹੜੇ ਛਕ ਸਕਣ, ਛਕ ਕੇ ਅਤੇ ਆਨੰਦ ਲੈ ਸਕਣ। ਅਤੇ ਬਾਕੀ ਪਤਾ ਨਹੀਂ ਕਿਹੜੀ ਗੱਲ ਦੀ ਉਹ ਗੁੱਸਾ ਵਾ ਜਿਹੜਾ ਇਸ ਤਰ੍ਹਾਂ ਕੱਢਦੇ ਆ।
ਤੇ ਇਸ ਅੱਗ ਨਾਲ ਜਿੱਥੇ ਹਰਿਆਵਲ ਦਾ ਨੁਕਸਾਨ ਹੋਇਆ, ਉੱਥੇ ਹੀ ਬੇਜ਼ੁਬਾਨ ਪੰਛੀਆਂ, ਕੀੜਿਆਂ ਮਕੌੜਿਆਂ ਦੀਆਂ ਜਾਨਾਂ ਵੀ ਸੁਭਾਵਿਕ ਤੌਰ ਤੇ ਗਈਆਂ ਹੋਣਗੀਆਂ। ਲਿਹਾਜ਼ਾ ਪਿੰਡ ਵਾਸੀਆਂ ਨੇ ਅਜਿਹੇ ਸ਼ਰਾਰਤੀ ਅਨਸਰਾਂ ਖਿਲਾਫ ਕਾਰਵਾਈ ਦੀ ਮੰਗ ਵੀ ਕੀਤੀ ਹੈ। ਹਾਲਾਂਕਿ ਇਹ ਅੱਗ ਪਿੰਡ ਦੇ ਕਿਸੇ ਵਿਅਕਤੀ ਨੇ ਲਾਈ ਜਾਂ ਫਿਰ ਕਿਸੇ ਬਾਹਰੀ ਵਿਅਕਤੀ ਨੇ, ਇਸ ਬਾਰੇ ਫਿਲਹਾਲ ਕੋਈ ਵੀ ਪਤਾ ਨਹੀਂ ਲੱਗ ਸਕਿਆ, ਪਰ ਪਿੰਡ ਵਾਸੀਆਂ ਦੀ ਮੰਨੀਏ ਤਾਂ ਇਸ ਪਾਰਕ ਨੂੰ ਅੱਗ ਲੱਗਣ ਦਾ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ, ਕਿਉਂਕਿ ਕਣਕ ਦੀ ਨਾੜ ਵੀ ਕਦੋਂ ਦੀ ਸਾੜੀ ਜਾ ਚੁੱਕੀ ਹੈ ਅਤੇ ਹੁਣ ਖੇਤਾਂ ਵਿੱਚ ਵੀ ਵਾਹਣ ਸੁੱਕੇ ਪਏ ਨੇ। ਅਜਿਹੇ ਵਿੱਚ ਇਹ ਅੱਗ ਕਿਸ ਨੇ ਲਾਈ, ਇਹ ਇੱਕ ਵੱਡਾ ਸਵਾਲ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.